ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤ ਕੌਰ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਪੇਸ਼ ਕਰ ਰਹੀ ਹਾਂ। ਮੇਰਾ ਸ਼ਬਦ ਪੇਸ਼ ਹੈ। ਭੈਣੇ ਨਾਨਕੀ ਦਾ ਵੀਰ, ਧੰਨ ਮਾਣੇ ਦਾ ਫਕੀਰ। ਭੈਣੇ ਨਾਨਕੀ ਦਾ ਵੀਰ, ਧੰਨ ਮਾਣੇ ਦਾ ਫਕੀਰ। ਨੀ ਏ ਜੋਗੀਆਂ ਦਾ ਜੋਗੀ, ਨੀ ਏ ਜੋਗੀਆਂ ਦਾ ਜੋਗੀ ਤੇ ਪੀਰਾਂ ਦਾ ਪੀਰ। ਭੈਣੇ ਨਾਨਕੀ ਦਾ ਵੀਰ, ਧੰਨ ਮਾਣੇ ਦਾ ਫਕੀਰ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਾਥੀ ਦੋ ਨੇ ਪਿਆਰ ਦੇ, ਬਾਲਾ ਮਰਦਾਨਾ। ਰੱਬ ਨਾਲ ਇਹਦੇ ਰਹਿ ਕੇ ਇਹਦਾ ਕਰੇ ਸ਼ੁਕਰਾਨਾ। ਏਕ ਓੰਕਾਰ ਦਾ ਪੁਜਾਰੀ, ਇਹਨੂੰ ਨਾਮ ਦੀ ਖੁਮਾਰੀ। ਮੋਢੇ ਸਬਰਾਂ ਦੀ ਖਾਰੀ, ਸੱਚ ਜਾਂਦਾ ਅੱਗ ਚੀਰ। ਭੈਣੇ ਨਾਨਕੀ ਦਾ ਵੀਰ, ਧੰਨੇ ਮਾਣੇ ਦਾ ਫਕੀਰ। ਭੈਣੇ ਨਾਨਕੀ ਦਾ ਵੀਰ, ਧੰਨੇ ਮਾਣੇ ਦਾ ਫਕੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।